ਇਹ ਕਪੂਰਥਲਾ ਨਕੋਦਰ ਰੋਡ ਆ ਜੀ। ਇੱਧਰ ਨੰਗਲ ਨਰਾਇਣਗੜ੍ਹ ਦੇ ਵਿੱਚ ਕਾਫੀ ਮੀਂਹ ਦਾ ਪਾਣੀ ਭਰ ਚੁੱਕਾ ਸੀਗਾ ਤੇ ਇੱਥੇ ਹੁਣ ਇੱਥੋਂ ਰੋਡ ਦੇ ਉੱਪਰੋਂ ਮਿੱਟੀ ਹਟਾਈ ਗਈ ਹੈ ਤੇ ਜਿਸ ਤੋਂ ਬਾਅਦ ਹੁਣ ਇਹ ਰੋਡ ਦੇ ਉੱਪਰੋਂ ਦੀ ਜਿਹੜਾ ਕਿ ਪਾਣੀ ਸਾਰਾ ਦੂਜੀ ਸਾਈਡ ਨੂੰ ਇੱਥੇ ਕੱਢਿਆ ਗਿਆ। ਪਿੰਡ ਵਾਲਿਆਂ ਨੇ, ਆਲੇ ਦੁਆਲੇ ਜਿਹੜੇ ਪਿੰਡਾਂ ਦੇ ਲੋਕ ਆ, ਉਹ ਇਕੱਠੇ ਹੋਏ ਆ ਸਾਰੇ ਇੱਥੇ। ਤੇ ਇਹ ਸਰਪੰਚ ਸਾਹਿਬ ਆ ਨੰਗਲ ਦੇ। ਸਰ, ਕੀ ਸੀਗਾ ਪੂਰਾ ਸਿਸਟਮ?
ਇਹ ਮੇਰਾ ਵੀਰ ਇਦਾਂ ਸੀਗਾ ਵੀ ਪਾਣੀ 10 ਕੁ ਪਿੰਡਾਂ ਦਾ ਸਾਡੇ ਪਿੰਡ ਪਾਣੀ ਆਉਂਦਾ ਵਾ, ਇਸ ਕਰਕੇ ਸਾਡੇ ਘਰਾਂ ਦੇ ਵਿੱਚ ਪਾਣੀ ਜਾ ਵੜਿਆ ਸੀ। ਅੱਜ ਤੱਕ ਵੀ ਮੈਂ ਆਪਣੀ ਜ਼ਿੰਦਗੀ 'ਚ ਇੰਨਾ ਪਾਣੀ ਨਹੀਂ ਦੇਖਿਆ ਜਿੰਨਾ ਪਾਣੀ ਐਤਕੀ ਸਾਡੇ ਪਿੰਡ ਜਮ੍ਹਾਂ ਹੋ ਗਿਆ, ਕਿਉਂਕਿ ਸਾਡੇ ਆਸੇ-ਪਾਸੇ ਸਾਰੇ ਪਿੰਡਾਂ ਦਾ ਪਾਣੀ ਸਾਡੇ ਪਿੰਡ ਹੀ ਆਉਂਦਾ ਵਾ ਤੇ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ। ਇਸ ਕਰਕੇ ਸਵੇਰ ਦੇ ਮੁੰਡੇ ਲੱਗੇ ਆ। ਟਾਹਲੀ ਸਾਹਿਬ ਵਾਲੇ ਸੰਤਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਉਹ ਸਵੇਰ ਦੇ ਅਸੀਂ ਲੱਗੇ ਹੋਏ ਆ ਤਾਂ ਹੁਣ ਮਹਾਰਾਜ ਦੀ ਕਿਰਪਾ ਨਾਲ ਪਾਣੀ ਤੁਰ ਪਿਆ ਵਾ।
ਇਹ ਇੱਥੇ ਪੁਲੀਆਂ ਨਹੀਂ ਲੱਗੀਆਂ ਹੋਈਆਂ?
ਇੱਥੇ ਪੁਲੀ ਬਣਨੀ ਚਾਹੀਦੀ ਆ।
ਪੁਲੀ ਪਹਿਲੋਂ ਸੀਗੀ, ਉਹ
ਹੁਣ ਗਾਂਹ ਕੋਸ਼ਿਸ਼ ਕਰਦੇ ਆ, ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ, ਬਣਾਉਣੇ ਆ ਪੁਲੀ, ਬਣਾ ਕੇ ਦੇਖਦੇ, ਕਿਉਂਕਿ ਪੁਲੀ ਜੇ ਨਾ ਬਣੀ ਤਾਂ ਸਾਡਾ ਬਹੁਤ ਜ਼ਿਆਦਾ ਔਖਾ ਹੈਗਾ ਕੰਮ।
ਬੰਦ ਹੋ ਗਈ ਪਹਿਲੋਂ ਸੀਗੀ।
ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਅੱਜ ਮੀਂਹ ਮੂੰਹ ਹਟਦੇ ਆ ਤਾਂ ਫਿਰ ਜਾ ਕੇ ਡੀਸੀ ਸਾਹਿਬ ਨੂੰ ਲਿਖ ਕੇ ਦਿੰਦੇ ਆ ਜਿਹੜੀ ਕਿ ਪੁਲੀ ਇੱਥੇ ਪਾ ਸਕਣ।
ਤਾਂ ਆਹ ਦੇਖੋ, ਇੱਥੇ ਨੌਜਵਾਨਾਂ ਨੇ ਸਵੇਰ ਦੀ ਹੀ ਇੱਥੇ ਮਿਹਨਤ ਕੀਤੀ ਆ।
ਸਵੇਰ ਦੇ 10 ਵਜੇ ਦੇ ਖੜੇ ਆ ਇੱਥੇ।
ਤੇ ਆਹ ਦੇਖੋ, ਇੱਥੋਂ ਪਾਣੀ ਫਿਰ
10 ਵਜੇ ਇੱਥੋਂ ਗਏ ਭਰਾਵਾ, ਪਾਣੀ ਵੱਧ ਘਰਾਂ ਦੇ, ਕੀ ਕਰੀਏ, ਘਰਾਂ 'ਚ ਪਾਣੀ ਵੜ ਗਿਆ।
ਪਾਣੀ ਇੱਧਰ ਘਰਾਂ ਦੇ ਵਿੱਚ ਨੰਗਲ ਪਿੰਡ ਦੇ ਵਿੱਚ ਵੜ ਗਿਆ ਸੀਗਾ ਤੇ ਹੁਣ ਇੱਥੋਂ ਪਾਣੀ ਮਿੱਟੀ ਹਟਾ ਕੇ ਰੋਡ ਤੋਂ ਤੇ ਰੋਡ ਦੇ ਉੱਪਰੋਂ ਦੀ ਦੂਸਰੀ ਸਾਈਡ ਨੂੰ ਜਿਹੜਾ ਕਿ ਪਾਣੀ ਕੱਢਿਆ ਗਿਆ, ਕਿਉਂਕਿ ਇੱਥੇ ਪੁਲੀਆਂ ਨਹੀਂ ਹੈਗੀਆਂ। ਜੇ ਪੁਲੀਆਂ ਹੋਣ ਥੱਲੇ ਤਾਂ ਫਿਰ ਪਾਣੀ ਆਪਣੇ ਆਪ ਕ੍ਰੋਸ ਹੋ ਜਾਂਦਾ ਸੜਕ ਦੇ ਦੂਸਰੇ ਪਾਸੇ। ਤੇ ਹੁਣ ਇੱਧਰ ਦੂਸਰੇ ਪਾਸੇ ਜਿਹੜੇ ਖੇਤਾਂ ਦੇ ਵਿੱਚ ਆ, ਉਹ ਪਾਣੀ ਜਾ ਰਿਹਾ। ਆਪੀ ਜਿਹੜੇ ਲੋਕ ਆ, ਉਹਨਾਂ ਨੇ ਇਹ ਸਾਰਾ ਕਾਰਜ ਕੀਤਾ, ਕੋਈ ਪ੍ਰਸ਼ਾਸਨ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਰਿਹਾ। ਸਾਰੇ ਲੋਕ ਇਕੱਠੇ ਹੋਏ ਤੇ ਇੱਥੇ ਟਰੈਕਟਰਾਂ ਦੇ ਨਾਲ, ਕਹੀਆਂ ਦੇ ਨਾਲ ਸਾਰਿਆਂ ਨੇ ਮਿਲ ਕੇ ਜਿਹੜਾ ਕਿ ਇੱਧਰੋਂ ਪਾਣੀ ਹਟਾ ਕੇ ਤਾਂ ਰੋਡ ਦੇ ਉੱਪਰੋਂ ਦੀ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਪੂਰਥਲਾ ਨਕੋਦਰ ਰੋਡ ਦੇ ਉੱਪਰੋਂ ਦੀ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਪਾਣੀ ਇੱਥੋਂ ਲੰਘ ਰਿਹਾ ਤੇ ਪਿੱਛੋਂ ਸਾਰਾ ਜਿਹੜਾ ਪਾਣੀ ਆ, ਹੌਲੀ ਹੌਲੀ ਪਾਣੀ ਖਾਲੀ ਹੋ ਰਿਹਾ ਤੇ ਨਾਲ ਹੀ ਪਿੱਛੋਂ ਜਿਹੜਾ ਪਾਣੀ ਆ ਵੀ ਰਿਹਾ ਹੈਗਾ, ਕਿਉਂਕਿ ਜਿਹੜੇ ਦੂਸਰੇ ਖੇਤ ਹੈਗੇ ਆ। ਰੋਡ ਬਿਲਕੁਲ ਚੱਲਦਾ, ਕੋਈ ਇੱਦਾਂ ਦੀ ਘਬਰਾਉਣ ਵਾਲੀ ਜਿਹੜੀ ਗੱਲ ਨਹੀਂ ਹੈਗੀ। ਰੋਡ ਬਿਲਕੁਲ ਚੱਲ ਰਿਹਾ ਕਪੂਰਥਲਾ ਨਕੋਦਰ ਰੋਡ। ਬਸ ਪਾਣੀ ਉੱਪਰੋਂ ਦੀ ਜਿਹੜਾ ਕਿ ਜਾ ਰਿਹਾ, ਜਿਹੜਾ ਇੱਧਰੋਂ ਕਿ ਪਾਣੀ ਕੱਢਿਆ ਸੀਗਾ, ਉਹ ਹੁਣ ਉੱਪਰੋਂ ਦੀ ਇੱਥੋਂ ਕੀ ਜਾ ਰਿਹਾ ਹੈਗਾ, ਕਿਉਂਕਿ ਪਿੱਛੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਡੱਕ ਲੱਗ ਗਈ ਸੀ ਤੇ ਹੁਣ ਇੱਥੋਂ ਪਾਣੀ ਕੱਢ ਦਿੱਤਾ ਗਿਆ ਤੇ ਬਹੁਤ ਤੇਜ਼ ਗਤੀ ਦੇ ਨਾਲ ਇੱਥੋਂ ਪਾਣੀ ਨਿਕਲ ਕੇ ਹੁਣ ਅੱਗੇ ਦੀ ਅੱਗੇ ਗਾਂਹ ਫਿਰ ਇਹ ਜਿਹੜਾ ਕਿ ਪਾਣੀ ਆ ਨਿਕਲ ਜਾਊਗਾ। ਇਹ ਪੁਰਾਣੇ ਵਹਿਣ ਹੈਗੇ ਇੱਥੋਂ ਦੀ ਸਾਰੇ ਤੇ ਪਹਿਲਾਂ ਕਹਿੰਦੇ ਕਿ ਪੁਲੀਆਂ ਹੁੰਦੀਆਂ ਸੀ ਤੇ ਹੁਣ ਪੁਲੀਆਂ ਇੱਥੇ ਨਹੀਂ ਹੈਗੀਆਂ, ਇਸ ਕਰਕੇ ਪਾਣੀ ਇਸ ਤਰੀਕੇ ਦੇ ਨਾਲ ਕੱਢਣਾ ਪਿਆ।